ਮੁੱਖ ਮੰਤਰੀ Bhagwant Maan ਹੋਣਾਂ ਤੋਂ ਅਸਤੀਫਾ ਮੰਗ ਲਿਆ ਗਿਆ। ਪਹਿਲਾਂ ਮੁੱਖ ਮੰਤਰੀ ਦੀਆਂ ਸ਼ਿਕਾਇਤਾਂ ਕੇਜਰੀਵਾਲ ਸਾਹਿਬ ਦੇ ਕੋਲੇ ਪਹੁੰਚੀਆਂ, ਉਹਨਾਂ ਨੂੰ ਸ਼ਿਕਾਇਤ ਕੀਤੀ ਗਈ ਹੈ ਔਰ ਨਾਲ ਹੀ ਨਾਲ ਅਸਤੀਫੇ ਦੀ ਮੰਗ ਵੀ ਹੁਣ ਮੁੱਖ ਮੰਤਰੀ ਤੋਂ ਕਰ ਲਈ ਗਈ ਹੈ। ਉਧਰ ਮੁੱਖ ਮੰਤਰੀ ਅਤੇ ਕੇਜਰੀਵਾਲ ਦੇ ਰਿਸ਼ਤੇ ਜਿਹੜੇ ਆ ਉਹ ਆਪਸੀ ਸੁਖਾਵੇਂ ਨਹੀਂ ਨੇ। ਪਿਛਲੇ 1-2 ਦਿਨਾਂ ਦੇ ਵਿੱਚ ਦਿੱਲੀ ਕਹਿੰਦੇ ਆ ਕਿ ਕੇਜਰੀਵਾਲ ਸਾਹਿਬ ਦਾ ਸਲੂਕ ਜਿਹੜਾ ਉਹ Bhagwant Maan ਦੇ ਪ੍ਰਤੀ ਠੀਕ ਨਹੀਂ ਰਿਹਾ, ਜਿਸ ਤੋਂ ਬਾਅਦ Bhagwant Maan ਇੱਕੋ ਦਮ ਜਿਹੜੇ ਉਹ ਗਾਇਬ ਹੋ ਗਏ ਨੇ। ਔਰ ਹੁਣ ਇਸ ਤੇ ਬਹੁਤ ਅਹਿਮ ਜਿਹੜੀ ਗੱਲਬਾਤ ਕਰਨ ਜਾ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ Bhagwant Maan ਤੋਂ ਕੇਜਰੀਵਾਲ ਜਿਹੜੇ ਅਸਤੀਫਾ ਲੈ ਲੈਣਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਰੱਦੋ ਬਦਲ ਦੀ ਚਰਚਾ ਹੈ ਕਿ ਉਹ ਸਿਰਫ ਮੰਤਰੀਆਂ ਤੱਕ ਸੀਮਤ ਨਾ ਰਹਿ ਕੇ ਕੀ ਮੁੱਖ ਮੰਤਰੀ ਤੱਕ ਵੀ ਪਹੁੰਚੇਗੀ? ਇਸ ਤੇ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ, ਬਹੁਤ ਅਹਿਮ ਜਿਹੜੀ ਖਬਰ ਜਾਣਨ ਵਾਲੀ ਹੈ। ਔਰ ਨਾਲ ਹੀ ਨਾਲ ਗੱਲਬਾਤ ਜਿਹੜੀ ਹੈ ਕਰਨੀ ਹੈ ਕਿ ਕੇਂਦਰੀ ਕੈਬਨਿਟ ਦੇ ਵੱਲੋਂ one nation one election ਨੂੰ ਜਿਹੜੀ ਮਨਜ਼ੂਰੀ ਦਿੱਤੀ ਗਈ ਹੈ, ਹੁਣ ਸਵਾਲ ਇਹ ਪੈਦਾ ਹੋਇਆ ਹੈ ਕਿ 29 ਦੇ ਵਿੱਚ ਇਹ ਇਕੱਠੀਆਂ ਚੋਣਾਂ ਸਾਰੀਆਂ ਕਰਵਾ ਦਿੱਤੀਆਂ ਜਾਣਗੀਆਂ? ਮੋਦੀ ਸਰਕਾਰ ਤੁਰੀ ਤਾਂ ਇਸੇ ਪਾਸੇ ਨੂੰ, ਤੇ ਜੇ ਕਰਵਾਈਆਂ ਜਾਣਗੀਆਂ ਫਿਰ ਜਿਵੇਂ ਪੰਜਾਬ ਦੇ ਵਿੱਚ 27 ਦੇ ਵਿੱਚ ਜਿਹੜੀਆਂ ਚੋਣਾਂ ਭੰਗ ਹੋ ਜਾਣੀਆਂ ਨੇ, ਜਾਂ ਫਿਰ ਜੇ ਗੱਲ ਕਰੀਏ ਸਰਕਾਰਾਂ ਭੰਗ ਹੋ ਜਾਣੀਆਂ, ਜਾਂ ਗੱਲ ਕਰ ਲਈਏ ਉਧਰ ਯੂਪੀ ਵਾਲੀ ਸਰਕਾਰ ਜਿਹੜੀ ਆ ਭੰਗ ਹੋ ਜਾਣੀ ਹੈ, ਜਾਂ ਹੋਰ ਬਹੁਤ ਸਾਰੀ, ਉਹਨਾਂ ਦਾ ਕੀ ਬਣੂਗਾ? ਕਿ 2 ਸਾਲ ਤੱਕ ਕਾਰਜਕਾਲ ਵਧਾਇਆ ਜਾਊਗਾ ਜਾਂ 2 ਸਾਲ ਰਾਸ਼ਟਰਪਤੀ ਰਾਜ ਲੱਗਿਆ ਰਹੂਗਾ, ਜਾਂ ਕੀ ਕੁਝ ਗੱਲਬਾਤ ਜਿਹੜੀ ਆ ਹੋਣੀ ਹੈ, ਉਸ ਤੇ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਔਰ ਜਿਹੜੀਆਂ ਨਵੀਆਂ ਬਣੀਆਂ ਨੇ ਕੀ 29 ਚ ਉਹ ਸਮੇਂ ਤੋਂ ਪਹਿਲਾਂ ਤੋੜ ਦਿੱਤੀਆਂ ਜਾਣਗੀਆਂ? ਕੀ ਕੁਝ ਗੱਲਬਾਤ ਹੈ, ਅਹਿਮ ਜਿਹੜੀ ਗੱਲਬਾਤ ਅਸੀਂ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਮੈਂ ਪਹਿਲਾਂ ਇਹੀ ਗੱਲਬਾਤ ਕਰਨੀ ਚਾਹੂੰਗਾ ਕਿ ਜਿਸ ਤਰੀਕੇ ਦੇ ਨਾਲ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਵੱਲੋਂ Bhagwant Maan ਦੇ ਜਹਾਜ਼ ਦੇ ਵਿੱਚੋਂ ਉਤਰਨ ਸਮੇਂ ਡਿੱਗਣ ਦੀ ਜਿਹੜੀ ਗੱਲ ਬਾਹਰ ਕੱਢੀ ਗਈ, ਬਾਅਦ ਦੇ ਵਿੱਚ ਉਹ ਕਹਿੰਦੇ ਆ ਕਿ ਪਤਾ ਵੀ ਲੱਗ ਗਿਆ ਸਾਰਾ ਕੁਝ, ਹਾਲਾਂਕਿ ਮੁੱਖ ਮੰਤਰੀ ਦਫ਼ਤਰ ਦੇ ਵੱਲੋਂ ਨਕਾਰਿਆ ਗਿਆ, ਪਰ ਫਿਰ ਵੀ ਲੋਕਾਂ ਦੇ ਅੱਗੇ ਸੱਚਾਈ ਜਿਹੜੀ ਆ ਉਹ ਸਾਹਮਣੇ ਉਸ ਤਰੀਕੇ ਦੇ ਨਾਲ ਆ ਗਈ ਹੈ ਜਿਸ ਤਰੀਕੇ ਦੇ ਨਾਲ ਲੋਕਾਂ ਨੇ ਸੁਣੀ ਸੀ। ਕਿਉਂਕਿ ਸ਼ਾਇਦ ਇੰਜ ਲੱਗਦਾ ਹੈ ਕਿ ਜੇ ਮੁੱਖ ਮੰਤਰੀ ਸਾਹਿਬ ਠੀਕ ਠਾਕ ਸੀ, ਜੇ ਉਹਨਾਂ ਦੇ ਸੱਟ ਸੁੱਟ ਨਹੀਂ ਸੀ ਵੱਜੀ ਮੂੰਹ ਤੇ, ਜਾਂ ਫਿਰ ਉਹ ਹਸਪਤਾਲ ਨਹੀਂ ਸੀ, ਤਾਂ ਫਿਰ ਲਾਈਵ ਹੋ ਕੇ ਬਿਕਰਮ ਸਿੰਘ ਮਜੀਠੀਆ ਹੋਰਾਂ ਨੂੰ ਝੂਠਾ ਕਰਾਰ ਦੇ ਦਿੰਦੇ, ਲਾਈਵ ਹੋ ਕੇ ਉਹਨਾਂ ਚੈਨਲਾਂ ਨੂੰ, ਉਹਨਾਂ ਅਖਬਾਰਾਂ ਨੂੰ ਮੂੰਹ ਤੋੜਵਾਂ ਜਵਾਬ ਦੇ ਦਿੰਦੇ ਜਿਨ੍ਹਾਂ ਨੇ ਇਹ ਖਬਰਾਂ ਲਾਈਆਂ ਸੀ। ਹਾਲਾਂਕਿ ਬਹੁਤੇ ਥਾਂ ਖਬਰਾਂ ਡਿਲੀਟ ਕਰਵਾਈਆਂ ਗਈਆਂ। ਖਬਰਾਂ ਡਿਲੀਟ ਕਰਵਾਉਣ ਦੀ ਥਾਂ ਚੈਨਲਾਂ ਨੂੰ, ਅਖਬਾਰਾਂ ਨੂੰ, ਬਿਕਰਮ ਮਜੀਠੀਆ ਨੂੰ ਡੈਫਾਮੇਸ਼ਨ ਪਾਈ ਜਾਂਦੀ ਔਰ ਲਾਈਵ ਹੋ ਕੇ ਦੱਸਦੇ ਕਿ ਆਹ ਵੇਖੋ ਮੈਂ ਤਾਂ ਇੱਥੇ ਬੈਠਾ, ਮੈਂ ਠੀਕ ਠਾਕ ਹਾਂ, ਇਹ ਜਾਣਬੁੱਝ ਕੇ ਇਹ ਗੱਲਾਂ ਕਰਦੇ ਆ। ਫਿਰ ਤਾਂ ਗੱਲ ਬਣਦੀ ਸੀ, ਪਰ ਨਹੀਂ ਕੀਤਾ ਗਿਆ।
ਹੁਣ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਵੱਲੋਂ ਇੱਕ ਟਵੀਟ ਦੇ ਰਾਹੀਂ ਕੇਜਰੀਵਾਲ ਸਾਹਿਬ ਨੂੰ ਲਾਅ ਐਂਡ ਆਰਡਰ ਦੇ ਮਸਲਿਆਂ ਨੂੰ ਲੈ ਕੇ, ਹੋਰ ਬਹੁਤ ਸਾਰੇ ਮਸਲਿਆਂ ਨੂੰ ਲੈ ਕੇ Bhagwant Maan ਦੀਆਂ ਸ਼ਿਕਾਇਤਾਂ ਲਾਈਆਂ ਗਈਆਂ। ਜੇਲ੍ਹ ਮੰਤਰੀ, ਗ੍ਰਹਿ ਮੰਤਰੀ ਔਰ ਮੁੱਖ ਮੰਤਰੀ ਦੇ ਤੌਰ ਤੇ ਫੇਲ ਕਰਾਰ ਦਿੱਤਾ ਗਿਆ ਔਰ ਨਾਲ ਹੀ ਨਾਲ ਇਹ ਵੀ ਗੱਲ ਕਹੀ ਗਈ ਹੈ ਕਿ ਭਾਈ ਤੁਸੀਂ ਪੰਜਾਬ ਦੇ ਵਿੱਚੋਂ Bhagwant Maan ਨੂੰ ਹਟਾ ਕੇ ਪੰਜਾਬ ਦਾ ਕੋਈ ਸੁਹਿਰਦ ਮੁੱਖ ਮੰਤਰੀ ਜਿਹੜਾ ਉਹ ਲਾਓ, ਜੋ ਪੰਜਾਬ ਇਸ ਮੁੱਖ ਮੰਤਰੀ ਦਾ ਸੰਤਾਪ ਨਾ ਭੋਗੇ। ਔਰ ਇਸ ਤੋਂ ਪਹਿਲਾਂ ਅਣਖੀ ਸਾਹਿਬ, ਇਹ ਤਾਂ ਬਿਕਰਮ ਮਜੀਠੀਏ ਦੀ ਗੱਲ ਸੀ, ਇਸ ਤੋਂ ਪਹਿਲਾਂ ਆਪਾਂ ਦੇਖਿਆ, ਆਪਾਂ ਸੁਣਿਆ ਕਿ 28-30 MLA ਜਾ ਕੇ Bhagwant Maan ਦੀਆਂ ਸ਼ਿਕਾਇਤਾਂ ਸੰਦੀਪ ਪਾਠਕ ਨੂੰ ਵੀ ਲਾ ਕੇ ਆਏ ਸੀ। ਹੁਣ ਜਦੋਂ ਹਰਿਆਣੇ ਦੇ ਵਿੱਚ ਚੋਣਾਂ ਨੇ ਤੇ ਪੰਜਾਬ ਦੇ ਸਾਰੇ ਵਿਧਾਇਕਾਂ ਤੇ ਮੰਤਰੀਆਂ ਦੀ ਉੱਥੇ ਡਿਊਟੀ ਲੱਗੀ ਹੈ ਔਰ ਉੱਥੇ ਚੋਣ ਕੰਪੇਨ ਜਿਹੜੀ ਹੈ ਜਾਂ ਚੋਣ ਕਮਾਨ ਹੈ ਉਹ ਕੇਜਰੀਵਾਲ ਦੇ ਹੱਥ ਦੇ ਵਿੱਚ ਹੈ। ਸਿੱਧੇ ਤੌਰ ਤੇ ਸਾਰੇ MLA ਮੰਤਰੀ ਕੇਜਰੀਵਾਲ ਦੇ ਉੱਥੇ ਟੱਚ ਦੇ ਵਿੱਚ ਹੋਣਗੇ ਔਰ ਪੰਜਾਬ ਦਾ ਇਤਿਹਾਸ ਇਹ ਕਹਿੰਦਾ ਕਿ ਕਦੇ ਵੀ ਪੰਜਾਬ ਦੇ MLA ਮੰਤਰੀ ਜਿਹੜੇ ਆ ਉਹ ਪੰਜਾਬ ਦੇ ਮੁੱਖ ਮੰਤਰੀ ਨਾਲ ਲੱਤ ਡਾਹ ਕੇ ਨਹੀਂ ਖੜੇ, ਸਗੋਂ ਦੀ ਹਾਈ ਕਮਾਨ ਦੇ ਨਾਲ ਹੀ ਖੜੇ ਆ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਵਾਲਾ ਐਪੀਸੋਡ ਹੋਵੇ, ਚਾਹੇ ਕੋਈ ਵੀ ਹੋਵੇ। ਤਾਂ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਕਹਿੰਦੇ ਆ ਕਿ ਰਵੱਈਆ ਵੀ ਠੀਕ ਨਹੀਂ ਰਿਹਾ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਕੇਜਰੀਵਾਲ ਸਾਹਿਬ ਦਾ Bhagwant Maan ਪ੍ਰਤੀ, ਉਸ ਤੋਂ ਵੀ ਥੋੜੇ ਜਿਹੇ Bhagwant Maan ਪਰੇਸ਼ਾਨ ਨੇ, ਗਾਇਬ ਹੋਏ ਆ। ਕਿਵੇਂ ਦੇਖਦੇ ਹੋ ਇਸ ਪੂਰੇ ਐਪੀਸੋਡ?
ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਕੱਲ੍ਹ ਬਿਕਰਮ ਸਿੰਘ ਮਜੀਠੀਆ ਨੇ ਪ੍ਰੈਸ ਕਾਨਫਰੰਸ ਕਰਕੇ ਤੇ ਐਕਸ ਦੇ ਉੱਤੇ ਟਵੀਟ ਕੀਤਾ, ਜਿਸ ਤਰੀਕੇ ਨਾਲ ਉਹਨਾਂ ਨੇ ਗੱਲਾਂ ਕੀਤੀਆਂ, ਔਰ ਦੂਜੇ ਪਾਸੇ ਜਿਹੜੀ ਸਥਿਤੀ ਤੁਸੀਂ ਬਿਆਨ ਕਰ ਰਹੇ ਜਿਸ ਖਾਸ ਤੌਰ ਤੇ arvind kejriwal ਦੇ ਸੰਦਰਭ 'ਚ Bhagwant Maan ਹੋਣਾ ਦੀ, ਸਿੱਧੂ ਸਾਹਿਬ, ਸਾਫ਼ ਜ਼ਾਹਰ ਹੈ ਕਿ ਬੀਤੇ ਕੁਝ ਦਿਨਾਂ ਤੋਂ, ਕੁਝ ਦਿਨਾਂ ਨਹੀਂ, ਘੱਟ ਤੋਂ ਘੱਟ 2 ਜਾਂ 3 ਮਹੀਨਿਆਂ ਤੋਂ ਇਸ ਵੇਲੇ ਵੇਖਿਆ ਜਾਵੇ ਤਾਂ Bhagwant Maan ਹੁਣੀ ਇੱਕ ਮਾਨਸਿਕ ਦਬਾਅ ਦੇ ਵਿੱਚ ਲੰਘ ਰਹੇ ਆ। ਮਾਨਸਿਕ ਦਬਾਅ ਉਦੋਂ ਸ਼ੁਰੂ ਹੋ ਜਾਂਦਾ ਕਿ ਜਦੋਂ ਉਹ ਕੇਜਰੀਵਾਲ ਸਾਹਿਬ ਨੂੰ ਮਿਲਣ ਜਾਂਦੇ ਆ ਜੇਲ੍ਹ ਦੇ ਵਿੱਚ 2 ਵਾਰੀ, ਪਰ ਉਹ ਉਹਨਾਂ ਨੂੰ ਮਿਲਣ ਦਾ ਸਮਾਂ ਨਹੀਂ ਮਿਲਦਾ, ਉਹ ਵਾਪਸ ਆ ਜਾਂਦੇ। ਬਾਅਦ ਵਿੱਚ ਪੰਜਾਬ 'ਚ ਜਿਮਨੀ ਚੋਣ ਦਾ ਐਲਾਨ ਹੁੰਦਾ। ਜਿਮਨੀ ਚੋਣ ਦੇ ਸੰਬੰਧੀ ਜਿਸ ਤਰੀਕੇ ਦਾ ਟਕਰਾਓ ਉਹਨਾਂ ਦਾ ਡਾਕਟਰ ਸੰਦੀਪ ਪਾਠਕ ਜਿਹੜੇ ਪਾਰਟੀ ਦੇ ਜਨਰਲ ਸਕੱਤਰ ਨੇ ਉਹਨਾਂ ਨਾਲ ਰਿਹਾ, ਤੇ ਉਸ ਤੋਂ ਮਗਰੋਂ ਜਿਸ ਤਰੀਕੇ ਨਾਲ ਬੰਦ ਕਮਰਾ ਮੀਟਿੰਗਾਂ ਹੋਈਆਂ ਤੇ ਮੀਟਿੰਗਾਂ ਕਿਸੇ ਤਨ ਪੱਤਰ ਨਹੀਂ ਲੱਗੀਆਂ, ਤੇ ਹਾਈ ਕਮਾਨ ਦੀਆਂ ਨਜ਼ਰਾਂ ਦੇ ਵਿੱਚ ਹੌਲੀ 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 ਅਗਰ ਮੈਂ ਵੇਖਾਂ ਤੇ Bhagwant Maan ਉਹਨਾਂ ਦਾ ਗ੍ਰਾਫ ਜਿਹੜਾ ਉਹ ਡਿੱਗਦਾ ਗਿਆ। ਤੇ ਇਸ ਦਾ ਪ੍ਰਮਾਣ ਜਿਹੜਾ ਉਸ ਦਿਨ ਸਾਹਮਣੇ ਆਇਆ ਕਿ ਜਿਸ ਦਿਨ arvind kejriwal ਜਿਹੜੇ ਲੋਕਾਂ ਨੂੰ ਸੰਬੋਧਨ ਕਰ ਰਹੇ ਸਨ, ਬੇਸ਼ੱਕ Bhagwant Maan ਉਹਨਾਂ ਨੂੰ ਅਗਲੀ ਚੇਅਰ ਤੇ ਬਿਠਾਇਆ ਸੀ, ਪਰ ਉਹਨਾਂ ਦੀ ਬਾਡੀ ਲੈਂਗੁਏਜ, ਉਹਨਾਂ ਦੇ ਜੈਸਚਰ ਜਿਹੜੇ ਸੀ ਉਹ ਇਸ ਤਰੀਕੇ ਦੇ ਸੀ ਕਿ ਜਿਵੇਂ ਜਾਣ ਬੁੱਝ ਕੇ ਔਰ ਪੂਰਨ ਤੌਰ ਤੇ ਹਾਈ ਕਮਾਨ ਉਹਨਾਂ ਨੂੰ ਨਜ਼ਰ ਅੰਦਾਜ਼ ਜਿਹੜਾ ਉਹ ਕਰਦੀ ਪਈ ਹੈ ਔਰ ਉਹ ਨਜ਼ਰ ਅੰਦਾਜ਼ ਹੋ ਰਹੇ ਆ। ਹੁਣ ਬੀਤੇ ਸਮੇਂ ਦੇ ਵਿੱਚ ਬੜੇ ਇਹੋ ਜਿਹੇ ਫੈਸਲੇ ਹੋਏ ਨੇ ਕਿ ਜਿੱਥੇ Bhagwant Maan ਉਹਨਾਂ ਨੂੰ ਇਸ ਤਰ੍ਹਾਂ ਲੱਗਾ ਕਿ ਜਿਵੇਂ ਹਾਈ ਕਮਾਨ ਜਿਹੜੀ ਆ ਉਹਨਾਂ ਨੂੰ ਠਿੱਪੀ ਲਾਉਂਦੀ ਆ, ਖਾਸ ਤੌਰ ਤੇ ਸੰਦੀਪ ਪਾਠਕ ਦੇ ਸੰਦਰਭ ਦੇ ਵਿੱਚ। ਤਾਂ ਇਹੋ ਜਿਹੀ ਜਦੋਂ ਬੰਦੇ ਦੀ ਮਨੋਦਸ਼ਾ ਹੋਵੇ ਤਾਂ ਅਜਿਹੀ ਮਨੋਦਸ਼ਾ ਦੇ ਵਿੱਚ ਵਿਅਕਤੀ ਭਾਰੀ ਮਨੇ ਜਿਹੜਾ ਅਸੀਂ ਕਹਿ ਸਕਦੇ ਕਿ ਦਬਾਅ ਦੇ ਵਿੱਚ ਲੰਘਦਾ, ਤਾਂ ਉਸ ਦਬਾਅ ਦਾ ਸਿੱਟਾ ਚਾਹੇ ਜਿਸ ਤਰੀਕੇ ਦੇ ਇਲਜ਼ਾਮ।
ਬਿਕਰਮ ਸਿੰਘ ਮਜੀਠੀਆ ਨੇ ਲਾਇਆ ਕਿ ਹਾਂ ਕੁਝ ਸਰੂਰ ਸੀ ਜਾਂ ਇਹ ਸੀ ਜਾਂ ਬਹੁਤ ਕੁਝ ਇੱਦਾਂ ਦਾ ਕਿ ਜਿਹੜਾ ਦਬਾਅ ਝੱਲ ਨਹੀਂ ਸਕੇ ਤੇ ਹਵਾਈ ਜਹਾਜ਼ ਚੋਂ ਡਿੱਗਣ ਦੀ ਪ੍ਰਕਿਰਿਆ ਵੀ ਹੋ ਸਕਦੀ ਆ, ਜਾਂ ਬਾਕੀ ਜਿਸ ਤਰ੍ਹਾਂ ਵਿਰੋਧੀ ਧਿਰ ਉਹਨਾਂ ਤੇ ਇਲਜ਼ਾਮ ਲਾਉਂਦੇ ਆ ਕਿ ਹਾਂ ਵੀ ਇਹ ਕੁਝ ਹੋਇਆ ਸੀ, ਇਹ ਵੀ ਕੁਝ ਹੋ ਸਕਦਾ। ਪਰ ਜਿਹੜੀ ਅਸਲ ਸਥਿਤੀ ਆ ਸੁਖਵਿੰਦਰ ਜੀ, ਆਪਾਂ ਜੇਕਰ ਉਸ ਦਾ ਵਿਸ਼ਲੇਸ਼ਣ ਕਰੀਏ, ਖਾਸ ਤੌਰ ਤੇ ਜਦੋਂ ਦੀਆਂ ਲੋਕ ਸਭਾ ਦੀਆਂ ਚੋਣਾਂ ਪੰਜਾਬ 'ਚ ਹੋਈਆਂ ਤਾਂ ਉਸ ਵਕਤ ਲੋਕ ਸਭਾ ਦੀਆਂ ਜਦੋਂ ਚੋਣਾਂ ਹੋਈਆਂ ਤੇ ਸਮੁੱਚਾ ਜਿਹੜੀ ਜ਼ਿੰਮੇਵਾਰੀ ਸੀ ਉਹ Bhagwant Maan ਨੂੰ ਦੇ ਦਿੱਤੀ ਗਈ। ਤਾਂ ਪੰਜਾਬ ਦੀ ਜ਼ਮੀਨੀ ਹਕੀਕਤ ਨੂੰ ਸ਼ਾਇਦ ਉਸ ਵੇਲੇ ਅਰਵਿੰਦ ਕੇਜਰੀਵਾਲ ਸਮਝ ਗਏ ਸਨ ਔਰ Bhagwant Maan ਨੇ ਜਿਸ ਤਰੀਕੇ ਨਾਲ ਮੁੱਖ ਮੰਤਰੀ ਸ਼ਿਪ ਲਈ ਔਰ ਮੁੱਖ ਮੰਤਰੀ ਸ਼ਿਪ ਲੈ ਕੇ ਜਿਸ ਤਰੀਕੇ ਨਾਲ ਪਾਰਟੀ ਨੂੰ ਉਹ ਹੀ ਕਹਿ ਸਕਦੇ ਹਾਂ ਕਿ ਉਹਨਾਂ ਨੇ ਉਸ ਸਥਿਤੀ ਦੇ ਵਿੱਚ ਲਿਆਂਦਾ ਕਿ ਹਾਂ ਵੀ ਮੈਨੂੰ ਹੀ ਮੁੱਖ ਮੰਤਰੀ ਤੁਸੀਂ ਬਣਾਓ, ਉਹ ਚੀਜ਼ ਨੂੰ ਮੇਰਾ ਨਹੀਂ ਖਿਆਲ ਕਿ ਅਰਵਿੰਦ ਕੇਜਰੀਵਾਲ ਕਦੇ ਭੁੱਲੇ ਹੋਣ। ਤੇ ਸ਼ਾਇਦ ਇਹੋ ਹੀ ਕਾਰਨ ਕਿ ਉਹਨਾਂ 'ਚ ਡੈਂਟ ਪਾਉਣ ਦੀ ਪ੍ਰਵਿਰਤੀ, ਖਾਸ ਤੌਰ ਤੇ Bhagwant Maan ਦੇ ਵਿੱਚ ਡੈਂਟ ਪਾਉਣ ਦੀ ਪ੍ਰਵਿਰਤੀ ਉਦੋਂ ਸ਼ੁਰੂ ਹੋ ਗਈ ਸੀ ਕਿ ਜਦੋਂ ਉਹਨਾਂ ਨੂੰ ਲੋਕ ਸਭਾ ਚੋਣਾਂ ਦਾ ਇੰਚਾਰਜ ਬਣਾਇਆ ਗਿਆ। ਘੱਟ ਤੋਂ ਘੱਟ ਜਿਹੜੀ ਪਾਰਟੀ ਹਾਈਕਮਾਨ ਹੈ, ਜੇਕਰ ਅਰਵਿੰਦ ਕੇਜਰੀਵਾਲ, ਮਾਫ ਕਰਦਾ, ਜੇਕਰ Bhagwant Maan ਨੂੰ ਸਾਈਡਲਾਈਨ ਕਰਨਾ ਚਾਹੁੰਦੀ ਆ ਤਾਂ ਘੱਟੋ ਘੱਟ ਅਜਿਹੀਆਂ ਸਥਿਤੀਆਂ ਉਹਦੇ ਵਾਸਤੇ ਪੈਦਾ ਕਰ ਦਿੱਤੀਆਂ ਜਾਣ ਕਿ ਜਿਹੜੀ ਕਿਹਾ ਜਾਵੇ ਕਿ ਹਾਂ ਵੀ ਤੁਸੀਂ ਇੱਥੇ ਵੀ ਹਾਰੇ, ਤੁਸੀਂ ਇੱਥੇ ਵੀ ਤੁਹਾਡੀ ਸਥਿਤੀ ਨੈਗੇਟਿਵ ਰਹੀ, ਤੁਹਾਡੀ ਇੱਥੇ ਵੀ ਸਥਿਤੀ ਨੈਗੇਟਿਵ ਰਹੀ। ਤਾਂ ਪਹਿਲਾ ਡੈਂਟ ਤਾਂ ਉਦੋਂ ਪਾਇਆ ਗਿਆ ਕਿ ਜਦੋਂ ਲੋਕ ਸਭਾ ਦੀਆਂ ਚੋਣਾਂ ਦੇ ਨਤੀਜੇ ਜਿਹੜੇ ਨੇ Bhagwant Maan ਦੇ ਕਹਿਣ ਅਨੁਸਾਰ ਨਹੀਂ ਆਉਂਦੇ। ਫਿਰ ਬਾਅਦ ਚ ਜਲੰਧਰ ਦੀ ਜਿਮਨੀ ਚੋਣ ਹੁੰਦੀ ਹੈ। ਜਿਮਨੀ ਚੋਣ ਜਦੋਂ ਹੁੰਦੀ ਹੈ ਤਾਂ ਉਦੋਂ ਜਿਹੜੀ ਪਾਰਟੀ ਦੀ ਹਾਈਕਮਾਨ ਸੀ ਆਪਣੇ ਪੱਧਰ ਤੇ ਚੋਣ ਲੜਨਾ ਚਾਹੁੰਦੀ ਸੀ, ਜਿਸ ਤਰੀਕੇ ਨਾਲ ਸੰਦੀਪ ਪਾਠਕ ਨੇ ਜਿਹੜਾ ਰਣਨੀਤੀ ਉਹ ਲਿਖੀ, ਪਰ ਇਸ ਤੇ ਉਲਟ ਜਾ ਕੇ Bhagwant Maan ਉਹਨਾਂ ਨੇ ਜਿੱਦ ਕਰਕੇ ਸਾਰਾ ਸੰਦਾ ਆਪਣੀ ਹੀ ਕਹਿ ਸਕਦੇ ਕਮਾਨ ਹੱਥ 'ਚ ਲਈ, ਪੂਰਨ ਪਰਿਵਾਰ ਆ ਗਿਆ। ਇਸ ਗੱਲ ਨੂੰ ਵੀ ਲੈ ਕੇ ਕਹਿੰਦੇ ਆ ਹਾਈਕਮਾਨ ਜਿਹੜੀ ਨਾਰਾਜ਼ ਹੈਗੀ ਆ। ਫਿਰ ਤੀਸਰੀ ਗੱਲ ਜਿਹੜੀ ਆਮ ਤੌਰ ਤੇ ਚਰਚਾਵਾਂ ਦਾ ਵਿਸ਼ਾ ਰਹੀ ਆ ਕਿ ਜਦੋਂ ਕੁਲਤਾਰ ਸੰਧਵਾਂ ਹੋਣੀ ਬੰਦਿਆਂ ਨੂੰ ਲੈ ਕੇ, MLA ਨੂੰ ਲੈ ਕੇ ਦਿੱਲੀ ਪਹੁੰਚੇ ਤਾਂ ਉਸ ਸਮੇਂ ਦੀਆਂ ਜਿਹੜੀਆਂ ਸ਼ਿਕਾਇਤਾਂ ਕੀਤੀਆਂ ਉਹਨਾਂ ਦਾ ਵੀ ਉਹਨਾਂ ਨੂੰ ਪਤਾ ਹੈਗਾ। ਇਹਨਾਂ ਚੀਜ਼ਾਂ ਨੂੰ ਲੈ ਕੇ ਹਾਈਕਮਾਨ ਜਿਹੜੀ ਨਾਰਾਜ਼ ਰਹੀ। ਔਰ ਸਭ ਤੋਂ ਵੱਡੀ ਗੱਲ, ਅਰਵਿੰਦ ਕੇਜਰੀਵਾਲ ਦੀ ਜੇਕਰ ਰਣਨੀਤੀ ਦੀ ਗੱਲ ਕਰੋ ਜਾਂ ਪਿਛਲੇ 14 ਸਾਲਾਂ ਦੀ ਜਾਂ 10 ਸਾਲਾਂ ਦੀ ਉਸਦੀ ਕਾਰਜਸ਼ੈਲੀ ਨੂੰ ਵੇਖੋ ਤਾਂ ਅਰਵਿੰਦ ਕੇਜਰੀਵਾਲ ਨੇ ਕਦੇ ਵੀ ਆਪਣੇ ਬਰਾਬਰ ਦਾ ਵਿਅਕਤੀ ਕਦੇ ਕੋਈ ਪਾਰਟੀ ਦੇ ਵਿੱਚ ਪੈਦਾ ਨਹੀਂ ਹੋਣ ਦਿੱਤਾ, ਚਾਹੇ ਉਹ ਕੁਮਾਰ ਵਿਸ਼ਵਾਸ ਸੀ, ਚਾਹੇ ਪ੍ਰਸ਼ਾਂਤ ਭੂਸ਼ਣ ਸੀ, ਚਾਹੇ ਡਾਕਟਰ ਧਰਮਵੀਰ ਗਾਂਧੀ ਸੀ, ਚਾਹੇ ਸੁੱਚਾ ਸਿੰਘ ਛੋਟੇਪੁਰ ਸੀ। ਬੜੇ ਇਹੋ ਜਿਹੇ ਵਿਅਕਤੀ ਸਨ ਕਿ ਜਿਨ੍ਹਾਂ ਨੂੰ ਉਹਨੇ ਹੌਲੀ ਹੌਲੀ ਸਾਈਡਲਾਈਨ ਕਰ ਦਿੱਤਾ। ਤੇ ਜਦੋਂ ਅਰਵਿੰਦ ਕੇਜਰੀਵਾਲ ਬੀਤੇ 177 ਦਿਨ ਜੇਲ੍ਹ 'ਚ ਰਹੇ ਆ ਤਾਂ ਉਸ ਸਮੇਂ ਦੌਰਾਨ ਖਾਸ ਤੌਰ ਤੇ Bhagwant Maan ਨੇ ਆਪਣੇ ਆਪ ਨੂੰ ਅਜਿਹਾ ਸਥਾਪਿਤ ਕਰਨ ਦਾ ਯਤਨ ਕੀਤਾ ਕਿ ਅਰਵਿੰਦ ਕੇਜਰੀਵਾਲ ਤੋਂ ਬਾਅਦ ਜੇਕਰ ਪਾਰਟੀ ਦੇ ਵਿੱਚ ਦੂਜਾ ਕੋਈ ਲੀਡਰ ਹੈਗਾ ਤਾਂ ਉਹ ਸਿਰਫ ਮੈਂ ਹੀ ਮੈਂ ਆ। ਜਦੋਂ ਕਿ ਕੇਂਦਰ ਦੀ, ਮਾਫ ਕਰਦਾ, ਕੇਂਦਰ ਦੀ ਹਾਈ ਜਿਹੜੀ Aam Aadmi Party ਦੀ ਹਾਈ ਕਮਾਨ ਆ, ਉਹਦੇ ਵੱਲੋਂ ਰਾਘਵ ਚੱਢਾ ਨੂੰ ਥਾਪੜਾ ਦਿੱਤਾ ਸੀ, ਸੰਜੇ ਸਿੰਘ ਉਹਨਾਂ ਨੂੰ ਥਾਪੜਾ ਦਿੱਤਾ ਸੀ ਵੀ ਲਾ ਕੇ।
ਜੀ
ਵਿੱਚ ਕੇਵਲ ਤੇ ਕੇਵਲ ਇਹ ਜਿਹੜੀ ਗੱਲ ਆ, ਇਹ ਗੱਲ ਕਿ ਅਰਵਿੰਦ ਕੇਜਰੀਵਾਲ ਨੂੰ ਪਸੰਦ ਜਿਹੜੀ ਆ ਉਹ ਨਹੀਂ ਆਈ, ਤਾਂ ਹੌਲੀ ਹੌਲੀ ਜਿਹੜੇ ਉਹਨਾਂ ਦੇ ਪਰ ਕੱਟਣੇ ਜਿਹੜੇ ਆ ਉਹ ਸ਼ੁਰੂ ਹੋ ਗਏ। ਤਾਂ ਹੁਣ ਜਿਹੜੀਆਂ ਸਥਿਤੀਆਂ ਬਿਲਕੁਲ ਸਿਖਰ ਤੇ ਆ ਕਿ ਜਿਸ ਤਰੀਕੇ ਨਾਲ ਉਸ ਦਿਨ Bhagwant Maan ਨਾਲ ਹੋਣਾ ਵਿਹਾਰ ਕੀਤਾ ਗਿਆ ਔਰ ਕਈਆਂ ਮੁੱਦਿਆਂ ਤੇ Bhagwant Maan ਦੀ ਜਿਹੜੀ ਸਲਾਹ ਆ ਉਹ ਨਹੀਂ ਲਈ ਗਈ। ਹੁਣ ਤਾਂ ਸਿੱਧੂ ਜੀ ਇਸ ਗੱਲ ਦਾ ਵੀ ਪਤਾ ਲੱਗਾ ਕਿ ਕਹਿੰਦੇ ਨੇ, ਅਸੀਂ ਇਹ ਚਰਚਾਵਾਂ ਨੇ ਕਿ ਅਰਵਿੰਦ ਕੇਜਰੀਵਾਲ ਨੇ ਜਦੋਂ ਅਸਤੀਫਾ ਦਿੱਤਾ ਤਾਂ ਉਦੋਂ Bhagwant Maan ਨੂੰ ਵੀ ਕਿਹਾ ਗਿਆ, ਇਹ ਆਮ ਚਰਚਾਵਾਂ ਨੇ ਕਿ ਹਾਂ ਤੁਸੀਂ ਵੀ ਅਸਤੀਫਾ ਦੇ ਕੇ ਆਪਾਂ ਕੋਈ ਹੋਰ ਗੱਲ ਕਰੀਏ ਜਾਂ ਹੋਰ ਕੋਈ ਲੀਡਰ ਜਿਹੜਾ ਬਣਾਈਏ, ਕਿਉਂਕਿ ਪੰਜਾਬ ਦੇ ਵਿੱਚ ਹੁਣ ਤੁਹਾਡੀ ਮੌਜੂਦਗੀ ਦੇ ਨਾਲ ਪਾਰਟੀ ਦਾ ਉਹ ਪ੍ਰਭਾਵ ਨਹੀਂ ਰਿਹਾ ਜਿਹੜਾ ਕਦੇ ਪਹਿਲਾਂ ਹੁੰਦਾ ਸੀ। ਤੇ ਇਸ ਗੱਲ ਨੂੰ ਲੈ ਕੇ ਕਹਿੰਦੇ ਕਿ Bhagwant Maan ਹੁਣ ਕਾਫੀ ਦਬਾਅ 'ਚ ਨੇ। ਹੁਣ ਬਿਕਰਮ ਸਿੰਘ ਮਜੀਠੀਆ ਨੇ ਜਿਸ ਤਰੀਕੇ ਨਾਲ ਟਵੀਟ ਕੀਤਾ, ਪੰਜਾਬ ਦੇ ਉਹਨਾਂ ਨੇ ਅਮਨ ਸਥਿਤੀ ਦੀ ਗੱਲ ਕੀਤੀ ਕਿ ਗੋਪਾਲਪੁਰਾ ਜਿਹੜਾ ਗੋਪਾਲਪੁਰ ਪਿੰਡ ਹੈਗਾ ਉੱਥੇ ਕੱਲ 25 ਲੱਖ ਦੀ ਡਕੈਤੀ ਹੋ, ਫਰੋਤੀਆਂ ਸਭ ਕੁਝ ਮੰਗਿਆ ਜਾ ਰਿਹਾ।
ਬਿਲਕੁਲ।
ਕਈ ਤਰੀਕੇ ਜੇਲ੍ਹ ਮੰਤਰੀ ਜਾਂ ਮੁੱਖ ਮੰਤਰੀ ਤੌਰ ਤੇ ਉਹਨਾਂ ਦੀ ਸਥਿਤੀ ਜਿਹੜੀ ਸਾਫ਼ ਨਹੀਂ, ਤਾਂ ਉਹਨਾਂ ਨੇ ਕਿਹਾ ਕਿਸੇ ਸੁਹਿਰਦ ਬੰਦੇ ਨੂੰ। ਹੁਣ ਜਿਹੜਾ ਸੁਹਿਰਦ ਕਹਿਣਾ, ਸੁਹਿਰਦ ਆਪਣੇ ਆਪ ਦੇ ਵਿੱਚ ਸਿੱਧੂ ਸਾਹਿਬ ਬੜਾ ਸੰਕੇਤ ਕਰਦਾ, ਭਾਵ ਜਿਹੜਾ ਆਪਣੇ ਅਹੁਦੇ ਦੇ ਪ੍ਰਤੀ ਵੀ ਸੁਹਿਰਦ ਹੋਵੇ, ਆਪਣੀ ਜ਼ਿੰਮੇਵਾਰੀ ਦੇ ਪ੍ਰਤੀ ਵੀ ਸੁਹਿਰਦ ਹੋਵੇ ਤੇ ਦੂਜੇ ਪਾਸੇ ਲੋਕਾਂ 'ਚ ਵੀ ਉਸਦਾ ਜਿਹੜਾ ਕਿਰਦਾਰ ਆ ਉਹ ਸੁਹਿਰਦਤਾ ਵਾਲਾ ਹੋਵੇ। ਤੇ ਜਦੋਂ Bhagwant Maan ਉਹਨਾਂ ਦੀ ਗੱਲ ਚੱਲਦੀ ਆ ਤਾਂ ਕਈ ਤਰੀਕੇ ਦੇ ਵਿਸ਼ੇਸ਼ਣ ਜਿਹੜੇ ਨੇ Bhagwant Maan ਨਾਲ ਲੋਕੀ ਜੋੜ ਕੇ ਜਿਹੜੇ ਉਹ ਗੱਲ ਕਰਦੇ ਜਾਈਦਾ, ਆਪਾਂ ਇਸ ਪ੍ਰੋਗਰਾਮ ਦੇ ਵਿੱਚ ਨਹੀਂ ਕਰ ਸਕਦੇ। ਤਾਂ ਅਜਿਹੀਆਂ ਸਥਿਤੀਆਂ
ਹੁਣ Bhagwant Maan ਨੇ ਸਥਿਤੀ ਮੈਨੂੰ ਲੱਗਦਾ ਇਹ ਬਣਾ ਲਈ ਹੈ ਕਿ Bhagwant Maan ਨੇ ਸਥਿਤੀ ਆਪਦੀ ਇਹ ਬਣਾ ਲਈ ਹੈ ਕਿ ਕਦੇ ਸਥਿਤੀ ਇਹ ਸੀਗੀ Bhagwant Maan ਬਾਰੇ ਜੇ ਮੈਂ ਗੱਲ ਕਰਾਂ, ਕਦੇ ਸਥਿਤੀ ਇਹ ਸੀ Bhagwant Maan ਦੀ ਕਿ ਇਹ ਗੱਲਾਂ ਜੇ ਚੱਲਦੀਆਂ ਸੀ ਕਿ ਜੇ ਕੇਜਰੀਵਾਲ ਨੇ Bhagwant Maan ਨੂੰ ਮੁੱਖ ਮੰਤਰੀ ਚਿਹਰਾ ਨਾ ਐਲਾਨਿਆ ਤਾਂ ਪੰਜਾਬ 'ਚ ਸਰਕਾਰ ਨਹੀਂ ਆਉਣੀ।
ਜੀ ਜੀ
ਫਿਰ ਜਦੋਂ ਸਰਕਾਰ ਆ ਗਈ, ਫਿਰ ਥੋੜੀ ਜਿਹੀ ਚੱਲਦੀ ਰਹੀ, ਫਿਰ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਆਈ ਕਿ ਭਾਈ ਜੇ Bhagwant Maan ਨੂੰ ਕੇਜਰੀਵਾਲ ਨੇ ਦੂਜੇ ਨੇਤਾਵਾਂ ਦੀ ਤਰ੍ਹਾਂ ਜਿਨ੍ਹਾਂ ਨੂੰ ਉਹਨੇ ਸਾਈਡਲਾਈਨ ਕਰਤਾ ਆਪਦੇ ਨਾਲ ਦਿਆਂ ਨੂੰ, ਜੇ Bhagwant Maan ਨੂੰ ਵੀ ਸਾਈਡਲਾਈਨ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪੰਜਾਬ ਦੇ ਵਿੱਚ ਇਹਨਾਂ ਦਾ ਕੱਖ ਨਹੀਂ ਰਹਿਣਾ। Bhagwant Maan ਨੇ ਜਿਹੜੀ ਇਹ ਪਾਰਟੀ ਆਪਦੇ ਨਾਲ ਕਰ ਲੈਣੀ ਆ, ਪੰਜਾਬੀ Bhagwant Maan ਦੇ ਨਾਲ ਖੜਨਗੇ। ਪਰ ਹੁਣ ਜੋ ਹਾਲਾਤ ਪੈਦਾ ਹੋਏ ਹੈ, ਮੈਨੂੰ ਲੱਗਦਾ ਹੈ ਕਿ ਜੇਕਰ ਹੁਣ ਕੇਜਰੀਵਾਲ ਦੇ ਵੱਲੋਂ Bhagwant Maan ਨੂੰ ਹਟਾਉਣ ਦਾ ਕੋਈ ਫੈਸਲਾ ਲੈ ਲਿਆ ਜਾਂਦਾ, ਨਾ ਪੰਜਾਬੀ ਨੇ ਕਿਸੇ ਨੇ ਨਾਲ ਖੜਨਾ, ਨਾ ਮੈਨੂੰ ਲੱਗਦਾ ਕਿਸੇ ਪੱਤਰਕਾਰ ਨੇ ਨਾਲ ਖੜਨਾ। ਬੇਸ਼ੱਕ ਕੋਈ ਪੱਤਰਕਾਰਾਂ ਨੂੰ ਡਰਾਈ ਫਿਰਦੇ ਹੋਣ, ਪਰ ਜਦੋਂ ਉਹ ਵੀ ਅੱਕੇ ਫਿਰਦੇ ਆ, ਜਦੋਂ ਇਹਨਾਂ ਦੇ ਪਰ ਕੱਟੇ ਗਏ ਤੇ ਖੜਨਾ ਕਿਸੇ ਨਾਲ ਨਹੀਂ। ਨਾਲ ਦੀ ਨਾਲ ਵਿਰੋਧੀਆਂ ਨੇ ਵੀ ਕਿਸੇ ਕਿਸਮ ਦਾ ਸਵਾਲ ਕੇਜਰੀਵਾਲ ਤੇ ਨਹੀਂ ਚੱਕਣਾ, ਉਹ ਵੀ ਅਗਲੇ ਉਹਨਾਂ ਦੇ ਨਾਲ ਹੀ ਖੜਨਗੇ। ਮਤਲਬ ਪੰਜਾਬ ਦੇ ਵਿੱਚੋਂ ਹੁਣ ਭਗਵੰਤ ਦੇ ਨਾਲ ਕੋਈ ਨਹੀਂ ਖੜ ਰਿਹਾ। Aam Aadmi Party ਦਾ ਵਿਰੋਧ ਘੱਟ ਹੈ, Bhagwant Maan ਦਾ ਪਰਸਨਲੀ ਵਿਰੋਧ ਜ਼ਿਆਦਾ।
ਬਿਲਕੁਲ, ਇਹਦੇ 'ਚ ਤਾਂ ਕੋਈ ਸ਼ੱਕ ਹੀ ਨਹੀਂ ਸੁਖਵਿੰਦਰ ਜੀ ਰਹਿ ਜਾਂਦਾ। ਪਾਰਟੀ ਦਾ ਤਾਂ ਵਿਰੋਧ ਨਹੀਂ ਹੈਗਾ, ਕਿਉਂਕਿ ਬੀਤੇ ਸਮੇਂ 'ਚ ਅਗਰ Bhagwant Maan ਦੀਆਂ ਗਤੀਵਿਧੀਆਂ ਜਾਂ ਕਾਰਵਾਈਆਂ ਤੁਸੀਂ ਦੇਖੋ, ਲੋਕਾਂ ਦੇ ਵਿੱਚ ਉਹ ਹਮੇਸ਼ਾ ਹੋਰ ਤਰੀਕੇ ਦੇ ਕਰੈਕਟਰ ਦੇ ਵਜੋਂ ਉਹ ਜਾਣੇ ਜਾਂਦੇ ਆ। ਕਈ ਤਰੀਕੇ ਦੀਆਂ ਗੱਲਾਂ ਉਹਨਾਂ ਦੇ ਸੰਬੰਧੀ ਜਿਹੜੀਆਂ ਉਹ ਆਉਂਦੀਆਂ ਨੇ।
ਪਰ ਮੈਨੂੰ ਸੁਖਵਿੰਦਰ ਜੀ ਲੱਗਦਾ ਅਜੇ ਇਸ ਤਰ੍ਹਾਂ ਲੱਗਦਾ ਕਿ ਏਡੀ ਜਲਦੀ ਜਿਹੜਾ ਐਕਸ਼ਨ ਆ, ਜਿਹੜੀ ਕੇਂਦਰ ਦੀ ਜਿਹੜੀ ਹਾਈ ਕਮਾਨ ਜਿਹੜੀ ਆ Aam Aadmi Party ਦੀ, ਉਹ ਇੰਨੀ ਜਲਦੀ ਐਕਸ਼ਨ ਕੋਈ ਲਵੇਗੀ ਨਹੀਂ। ਪਰ ਹਾਂ, ਜਿਸ ਤਰੀਕੇ ਨਾਲ ਡੈਂਟ ਪੈਣੇ ਸ਼ੁਰੂ ਕਰ ਦਿੱਤੇ ਪਾਰਟੀ ਵੱਲੋਂ ਪਾਉਣੇ ਉਹਨਾਂ 'ਚ ਸ਼ੁਰੂ ਕਰ ਦਿੱਤੇ ਆ, ਕਿਉਂਕਿ ਜ਼ਰੂਰੀ ਆ ਕਿ ਜੇਕਰ Bhagwant Maan ਨੂੰ ਹਟਾਇਆ ਜਾਂਦਾ ਤਾਂ ਫਿਰ ਦੂਸਰਾ ਕੌਣ? ਸਭ ਤੋਂ ਵੱਡਾ ਪ੍ਰਸ਼ਨ ਜਿਹੜਾ ਇਹ ਹੈਗਾ, ਕਿਉਂਕਿ ਪੰਜਾਬ ਦੇ ਲੋਕ ਕਿਸੇ ਵੀ ਸੂਰਤ ਵਿੱਚ arvind kejriwal ਨੂੰ ਪੰਜਾਬ ਦੇ ਵਿੱਚ ਸਵੀਕਾਰ ਨਹੀਂ ਕਰ ਸਕਦੇ, ਨਾ ਰਾਘਵ ਚੱਢੇ ਨੂੰ ਕਰ ਸਕਦੇ ਆ, ਨਾ ਸੰਜੇ ਸਿੰਘ ਨੂੰ ਕਰ ਸਕਦੇ ਆ, ਇਹ ਤਾਂ ਗੱਲ ਕਲੀਅਰ ਆ। ਪਰ ਹਾਂ, Bhagwant Maan ਨੂੰ ਜੇਕਰ ਹਟਾਉਂਦੀ ਆ Aam Aadmi Party ਦੀ ਹਾਈ ਕਮਾਂਡ, ਤਾਂ ਉਹਦੇ ਵਾਸਤੇ ਇੱਕ ਦੂਜਾ ਲੀਡਰ ਉਹਨਾਂ ਨੂੰ ਪੈਦਾ ਕਰਨਾ ਪਵੇਗਾ ਜਿਹੜਾ ਘੱਟੋ ਘੱਟ ਉਹਦੇ ਆਧਾਰ ਦਾ ਹੋਵੇ। ਤਾਂ ਉਹਦੀ ਸਥਿਤੀ ਦੇ ਵਿੱਚ ਲੱਗਦਾ ਆ ਕਿ ਪਾਰਟੀ ਨੇ ਸੋਚੀ ਸਮਝੀ ਰਣਨੀਤੀ ਦੇ ਤਹਿਤ ਹੌਲੀ ਹੌਲੀ ਅੰਦਰੋਂ ਜਿਹੜਾ ਕੰਮ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਤੁਸੀਂ ਵੇਖੋ ਕਿ ਜਿਸ ਤਰੀਕੇ ਨਾਲ ਲੁਧਿਆਣੇ ਦਾ ਵਿਧਾਇਕ ਗੋਗੀ ਬੋਲਦਾ, ਉਸ ਤੋਂ ਬਾਅਦ ਜਿਹੜੀ ਪ੍ਰੋਫੈਸਰ ਬਲਜਿੰਦਰ ਕੌਰ ਕੁਲਤਾਰ ਸਿੰਘ ਸੰਧਵਾਂ ਹੋਣਾਂ ਨੂੰ ਲੈਟਰ ਦੇ ਕੇ ਆਉਂਦੀ ਆ, ਕੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਸਮੇਂ-ਸਮੇਂ ਤੇ ਮੁੱਦੇ ਜਿਹੜੇ ਚੁੱਕਦੇ ਰਹੇ ਆ। ਇਸ ਚਲੋ ਕੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਦੀ ਮੈਂ ਗੱਲ ਨਹੀਂ ਕਰਦਾ ਕਿਉਂਕਿ ਉਹ ਤਾਂ ਸ਼ੁਰੂ ਤੋਂ ਚੱਲਦੇ ਪਏ ਆ। ਆਹ ਜਿਹੜੇ ਹੁਣ ਦੋ ਤਿੰਨ ਵਿਧਾਇਕ ਨੇ ਜਾਂ ਹੋਰ ਵਿਧਾਇਕ ਜਿਹੜੇ ਬੋਲਣਾ ਸ਼ੁਰੂ ਹੋ ਗਏ ਨੇ ਖਾਸ ਤੌਰ ਤੇ Bhagwant Maan ਦੇ ਖਿਲਾਫ, ਸਿੱਧੂ ਜੀ ਆਪਣੇ ਪੱਧਰ ਤੇ ਨਹੀਂ ਇਹ ਬੋਲ ਸਕਦੇ, ਕਿਤੇ ਨਾ ਕਿਤੇ ਇਸ਼ਾਰਾ ਜਿਹੜਾ ਉੱਪਰੋਂ ਹੁੰਦਾ ਜਿਸ ਆਧਾਰ ਤੇ ਇਹ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਤੇ ਅੱਜ ਜਿੱਥੇ ਮੈਂ ਗੱਲ ਕਰ ਰਿਹਾ ਦੂਸਰਾ ਕੌਣ, ਇਹ ਜਿਹੜਾ ਦੂਸਰਾ ਕੌਣ ਲੱਭਣ ਦੀ ਜਿਹੜੀ ਪ੍ਰਵਿਰਤੀ ਆ ਇਹ ਹੁਣ ਪਾਰਟੀ ਨੇ ਸ਼ੁਰੂ ਕਰ ਦਿੱਤੀ ਹੈ। ਜੇਕਰ ਕਾਂਗਰਸ ਪਾਰਟੀ ਦਾ ਇਤਿਹਾਸ ਤੁਸੀਂ ਵੇਖ ਲਓ ਤਾਂ ਕਾਂਗਰਸ ਪਾਰਟੀ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਬਦਲਣਾ ਸੀ ਕਾਂਗਰਸ ਹਾਈ ਕਮਾਨ ਨੇ, ਤਾਂ ਕਈ ਨਾਵਾਂ ਦੀਆਂ ਚਰਚਾਵਾਂ ਸਿੱਧੂ ਸਾਹਿਬ ਚੱਲਦੀਆਂ ਸੀ, ਕਦੇ ਤਰਜਿੰਦਰ ਸਿੰਘ ਬਾਜਵਾ ਦੀ, ਕਦੇ ਸੁਖਜਿੰਦਰ ਸਿੰਘ ਰੰਧਾਵੇ ਦੀ, ਕਦੇ ਸੁਨੀਲ ਜਾਖੜ ਦੀ, ਕਈ ਨਾਮ ਜਿਹੜੇ ਉਹ ਚੱਲੇ ਤੇ ਅਖੀਰ ਤੇ ਜਿਹੜਾ ਗੁਣਾ ਸੀ ਚਰਨਜੀਤ ਸਿੰਘ ਚੰਨੀ ਦੇ ਨਾਂ ਦਾ ਪੈ ਗਿਆ। ਸੋ ਅੰਦਰੋਂ ਅੰਦਰੀ ਪਾਰਟੀ ਦੀ ਹਾਈ ਕਮਾਨ ਕੀ ਕਰ ਰਹੀ ਜਾਂ ਕੀ ਨਹੀਂ ਕਰ ਰਹੀ ਇਹ ਤਾਂ ਉਹ ਜਾਣਦੇ ਨੇ, ਪਰ ਜਿਸ ਤਰੀਕੇ ਨਾਲ ਪਾਰਟੀ ਨੇ ਹੁਣ ਅੰਦਰੋਂ ਅੰਦਰੀ ਇਹ ਲੀਡਰ ਕੋਈ ਲੱਭਣਾ ਸ਼ੁਰੂ ਕਰ ਦਿੱਤਾ, ਕਿਉਂਕਿ ਆਮ ਤੌਰ ਤੇ ਅਸੀਂ ਕਹਿੰਦੇ ਹਾਂ ਕਿ ਹਾਂ ਵੀ ਦੂਜਾ ਲੀਡਰ ਕਰਤਾਰ ਸਿੰਘ ਸੰਧਵਾਂ ਨੇ ਜਿਸ ਤਰੀਕੇ ਨਾਲ ਅੱਜ ਅਖਬਾਰਾਂ ਦੇ ਵਿੱਚ ਵੀ ਕੁਲਤਾਰ ਸਿੰਘ ਸੰਧਵਾਂ ਇੱਕ ਅਖਬਾਰ ਨੂੰ ਪੂਰੀ ਕਵਰੇਜ ਜਿਹੜੀ ਕੁਲਤਾਰ ਸਿੰਘ ਸੰਧਵਾਂ ਨੂੰ ਦਿੱਤੀ ਹੈ, ਸ਼ਾਇਦ ਉਹ ਵੀ ਕਿਸੇ ਸੋਚੀ ਰਣਨੀਤੀ ਦੇ ਤਹਿਤ ਉਸ ਨੂੰ ਉਭਾਰਨ ਦਾ ਯਤਨ ਹੋਵੇ। ਪਰ ਜਿਹੜੀ ਪੋਜੀਸ਼ਨ ਆ ਅਜੇ ਦੂਸਰਾ ਕੌਣ ਜਿਹੜਾ ਆ, ਇਹ ਜਿਹੜਾ ਅਜੇ ਪਾਰਟੀ ਦੀ Aam Aadmi Party ਦੀ ਹਾਈ ਕਮਾਨ ਨੂੰ ਜਿਹੜਾ ਪੇਸ਼ ਵੱਡੀ ਸਮੱਸਿਆ ਜਿਹੜੀ ਉਹ ਆ ਰਹੀ ਹੈ, ਤੇ ਸ਼ਾਇਦ ਇਸੇ ਹੀ ਕਾਰਨ ਹੌਲੀ ਹੌਲੀ ਜਿਹੜੀ ਆ ਜਿਹੜੀ ਅਸੀਂ ਕਹਿ ਸਕਦੇ ਕਿ ਕਤਾਰਬੰਦੀ ਜਾਂ ਘੇਰਾਬੰਦੀ ਜਿਹੜੀ ਆ Bhagwant Maan ਦੀ ਹਾਈ ਕਮਾਨ ਵੱਲੋਂ ਕਰਦੀ ਜਿਹੜੀ ਸ਼ੁਰੂ ਕਰ ਦਿੱਤੀ ਆ। ਇਹ ਤਾਂ ਗੱਲ ਪੱਕੀ ਆ ਕਿ ਜਿਹੜਾ arvind kejriwal ਦੀ ਰਣਨੀਤੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਦੇ ਲੀਡਰ ਆਪਣੇ ਬਰਾਬਰ ਦਾ ਪੈਦਾ ਹੋਣ ਨਹੀਂ ਦਿੱਤਾ, ਔਰ Bhagwant Maan ਉਹਨਾਂ ਨੇ ਜਿਸ ਤਰੀਕੇ ਨਾਲ ਉਹਨਾਂ ਦੀ ਗੈਰ ਹਾਜ਼ਰੀ 'ਚ ਆਪਣਾ ਕੱਦ ਵਧਾਇਆ ਜਾਂ ਕੱਦ ਵਧਾਉਣ ਦੀ ਕੋਸ਼ਿਸ਼ ਕੀਤੀ, ਉਹ ਗੱਲ ਭਗਵੰਤ ਆਪਣੇ arvind kejriwal ਨੂੰ ਪਸੰਦ ਜਿਹੜੀ ਨਹੀਂ ਆਈ ਤੇ ਨਾ ਹੀ ਉਸ ਦੀ ਟੀਮ ਨੂੰ, ਖਾਸ ਤੌਰ ਤੇ ਡਾਕਟਰ ਸੰਦੀਪ ਪਾਠਕ ਜਿਹੜੇ ਖਾਸ ਤੌਰ ਤੇ ਹਨ। ਤਾਂ ਅਜਿਹੀਆਂ ਸਥਿਤੀਆਂ ਦੇ ਵਿੱਚ ਤਾਂ ਸਿੱਧੂ ਸਾਹਿਬ ਇਹ ਗੱਲ ਅਸੀਂ ਕਹਿ ਸਕਦੇ ਹਾਂ ਕਿ ਜੱਗ ਜ਼ਾਹਰ ਹੈ ਕਿ ਜਿਹੜੀ Aam Aadmi Party ਦੀ ਹਾਈ ਕਮਾਨ ਆ, Bhagwant Maan ਦੇ ਜਿਹੜੇ ਪਰ ਆ ਉਹ ਕੱਟਣੇ ਉਹਨਾਂ ਨੇ ਸ਼ੁਰੂ ਕਰ ਦਿੱਤੇ ਆ। ਹੁਣ ਵੇਖੋ ਕਿ ਕਦੋਂ ਪੂਰਨ ਤੌਰ ਤੇ ਇਹਨਾਂ ਨੂੰ ਹੱਥਾਂ ਕਰਕੇ ਆਪਣੀ ਮਰਜ਼ੀ ਦਾ ਬੰਦਾ ਅੱਗੇ ਲਿਆਉਂਦੇ ਨੇ, ਇਸ ਨੂੰ ਟਾਈਮ ਲੱਗੇਗਾ। ਬਾਕੀ Bhagwant Maan ਤੇ ਕੇਜਰੀਵਾਲ ਦੇ ਵਿਚਕਾਰ ਜਿਹੜੇ ਰਿਸ਼ਤੇ ਆ ਸਿੱਧੂ ਸਾਹਿਬ, ਉਹ ਹੁਣ ਸੁਖਾਵੇਂ ਨਹੀਂ ਜਿਹੜੇ, ਉਹ ਰਿਸ਼ਤੇ ਉਸੇ ਤਰੀਕੇ ਦੇ ਨੇ ਜਿਸ ਤਰੀਕੇ ਨਾਲ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਇੱਕ ਵਾਰੀ ਜਿਹੜੇ ਪੈਦਾ ਹੋਏ ਸਨ। ਹੁਣ ਅਗਲੇ ਦਿਨਾਂ 'ਚ ਵੇਖੋ ਕਿ Bhagwant Maan ਆਪਣੇ ਇਹਨਾਂ ਰਿਸ਼ਤਿਆਂ ਨੂੰ ਸੁਧਾਰਨ ਵਾਸਤੇ ਕਿਹੋ ਜਿਹਾ ਕਦਮ ਜਿਹੜਾ ਚੁੱਕਦੇ ਆ, ਕਿਉਂਕਿ ਪਤਾ ਤਾਂ ਚਰਚਾਵਾਂ ਤੇ ਇਹ ਵੀ ਨਹੀਂ ਕਿ Bhagwant Maan ਹੋਣਾਂ ਦਾ ਉੱਪਰ ਜਿਹੜੀ ਭਾਜਪਾ ਦੀ ਜਿਹੜੀ ਉੱਪਰ ਦੀ ਸੁਪਰੀਮ ਤਾਕਤ ਆ, ਉੱਥੇ ਵੀ ਸਿੱਧੇ ਸੰਬੰਧ ਨੇ। ਹੁਣ ਪਤਾ ਨਹੀਂ ਕੀ ਸੱਚ ਹੈ ਜਾਂ ਕੀ ਝੂਠ ਹੈ, ਇਹਦਾ ਆਉਣ ਵਾਲਾ ਸਮਾਂ ਦੱਸੇਗਾ, ਪਰ ਹਾਈ ਕਮਾਨ ਨੇ ਜਿਹੜਾ ਆ Bhagwant Maan ਨੂੰ ਠਿੱਬੀ ਜਿਹੜੀ ਆ ਜ਼ਰੂਰ ਲਾ ਦਿੱਤੀ ਹੈ।
ਚਲੋ ਅਗਲੀ ਖਬਰ ਅਣਖੀ ਸਾਹਿਬ ਲੈ ਲੈਣੇ, ਤਾਂ ਦੇਖਣ ਵਾਲੀ ਗੱਲ ਹੋਊਗੀ ਕਿ ਕੁਝ ਬਣਦਾ, ਨਜ਼ਰ ਬਣਾਈ ਰੱਖਾਂਗੇ। ਅਗਲੀ ਖਬਰ ਇਹ ਹੈ ਕਿ ਕੇਂਦਰੀ ਕੈਬਨਿਟ ਦੇ ਵੱਲੋਂ one nation one election ਨੂੰ ਮਨਜ਼ੂਰੀ ਜਿਹੜੀ ਅਣਖੀ ਸਾਹਿਬ ਦੇ ਦਿੱਤੀ ਗਈ ਹੈ ਔਰ ਤਕਰੀਬਨ ਤਕਰੀਬਨ ਇਹ ਗੱਲ ਸਰਕਾਰ ਦੇ ਵੱਲੋਂ ਤੈਅ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ 29 ਦੇ ਵਿੱਚ ਸਾਰੀਆਂ ਚੋਣਾਂ ਜਿਹੜੀਆਂ ਇਕੱਠੀਆਂ ਕਰਾਈਆਂ ਜਾਣ, ਵਿਧਾਨ ਸਭਾ ਤੇ ਲੋਕ ਸਭਾ ਤੇ ਹੋਰ। ਤਾਂ ਕਿਵੇਂ ਦੇਖਦੇ ਹੋ ਕਿ ਹੁਣ ਸਵਾਲ ਪੈਦਾ ਇਹ ਹੁੰਦਾ ਹੈ ਕਿ ਪਹਿਲੀ ਤਾਂ ਗੱਲ ਇਹ ਹੈ ਕਿ ਵਾਕਈ ਇਹ ਚੋਣਾਂ ਜਿਹੜੀਆਂ ਹੋ ਜਾਣਗੀਆਂ ਇਕੱਠੀਆਂ। ਦੂਜਾ ਸਵਾਲ ਇਹ ਹੈ ਕਿ ਜਿਨ੍ਹਾਂ ਦੀ ਮਨਿਆਦ 27 ਦੇ ਵਿੱਚ ਪੂਰੀ ਹੋ ਜਾਣੀ ਹੈ, ਕਿ ਉਹਨਾਂ ਦੀ ਮਨਿਆਦ 2 ਸਾਲ ਵਧਾਈ ਜਾਊ ਜਾਂ 2 ਸਾਲ ਰਾਸ਼ਟਰਪਤੀ ਰਾਜ ਲੱਗੂ? ਹੁਣ ਜਿਨ੍ਹਾਂ ਦੀ 29 ਤੋਂ ਬਾਅਦ ਤੱਕ ਮਨਿਆਦ ਜਿਹੜੀ ਆ ਰਹਿਣੀ ਹੈ, ਫਿਰ ਉਹਨਾਂ ਦਾ ਕੀ ਬਣੂ? ਕਿ ਉਹ ਸਮੇਂ ਤੋਂ ਪਹਿਲਾਂ ਭੰਗ ਕਰ ਦਿੱਤੀਆਂ ਜਾਣਗੀਆਂ? ਕਿਵੇਂ ਦੇਖਦੇ ਹੋ, ਕੀ ਕ੍ਰਾਈਟੇਰੀਆ ਜਿਹੜਾ ਦਾ ਰਹਿਣਾ?
ਸੁਖਵਿੰਦਰ ਜੀ, ਕੱਲ੍ਹ ਕੇਂਦਰੀ ਕੈਬਨਿਟ ਦੀ ਮੀਟਿੰਗ ਸੀ, ਤਾਂ ਮੀਟਿੰਗ ਦੇ ਵਿੱਚ ਜਿਹੜੀ ਰਾਮਨਾਥ ਕੋਵਿੰਦ ਦੀ ਕਮੇਟੀ ਅਗਵਾਈ 'ਚ ਇੱਕ ਕਮੇਟੀ ਜਿਹੜੀ ਬਣੀ ਸੀ, ਜਿਸ ਨੇ ਸਿਫਾਰਸ਼ ਕੀਤੀ ਸੀ ਇੱਕ ਰਾਸ਼ਟਰ ਇੱਕ ਚੋਣ, ਉਸ ਨੂੰ ਜਿਹੜੀ ਸਿਫਾਰਸ਼ ਉਸ ਨੂੰ ਪ੍ਰਵਾਨਗੀ ਜਿਹੜੀ ਆ ਉਹ ਦੇ ਦਿੱਤੀ ਗਈ ਹੈ, ਮਨਜ਼ੂਰੀ ਜਿਹੜੀ ਦੇ ਦਿੱਤੀ ਗਈ ਹੈ। ਤੇ ਹੁਣ ਇਹਦੇ ਸੰਬੰਧੀ ਜਿਹੜਾ ਬਿੱਲ ਆ ਉਹ ਸੱਤ ਰੋਤਾ ਜਦੋਂ ਅਜਲਾਸ ਜਿਹੜਾ ਸ਼ੁਰੂ ਹੋਣਾ ਉਹਦੇ ਵਿੱਚ ਲਿਆਂਦਾ ਜਾਵੇਗਾ, ਫਿਰ ਉਸ ਬਿੱਲ ਨੂੰ ਲੋਕ ਸਭਾ 'ਚ ਤੇ ਰਾਜ ਸਭਾ 'ਚ ਪਾਸ ਕਰਾਉਣਾ, ਤੇ ਫਿਰ ਉਸ ਤੋਂ ਬਾਅਦ ਉਹ ਰਾਸ਼ਟਰਪਤੀ ਕੋਲ ਜਾਵੇਗਾ ਜਦੋਂ ਪ੍ਰਵਾਨਗੀ ਜਿਹੜੀ ਮਿਲੇਗੀ। ਹੁਣ ਪ੍ਰਸ਼ਨ ਜਿਹੜਾ ਬੜਾ ਗੰਭੀਰ ਆ ਕਿ ਕੀ ਇਸ ਤਰੀਕੇ ਨਾਲ ਸੰਭਵ ਹੈਗਾ? ਹੁਣ ਜਿਹੜੀ ਕੇਂਦਰੀ ਰਾਮਨਾਥ ਕੋਵਿੰਦ ਦੀ ਅਗਵਾਈ, ਸਾਬਕਾ ਰਾਸ਼ਟਰਪਤੀ ਦੀ ਅਗਵਾਈ ਵਿੱਚ ਜਿਹੜੀ ਟੀਮ ਬਣੀ ਸੀ, ਕਮੇਟੀ ਬਣੀ ਸੀ, ਉਹਨਾਂ ਨੇ ਸਿੱਧੂ ਸਾਹਿਬ ਹੋਰ ਵੀ ਬੜੀਆਂ ਸਿਫਾਰਸ਼ਾਂ ਜਿਹੜੀਆਂ ਕੀਤੀਆਂ, ਤਾਂ ਉਸ ਵਿੱਚ ਇਹ ਸਿਫਾਰਸ਼ ਨੂੰ ਤਾਂ ਮੰਨ ਲਿਆ ਗਿਆ ਤਾਂ ਇਸ ਨੂੰ ਮਨਜ਼ੂਰੀ ਦੇ ਦਿੱਤੀ ਗਈ। ਪਰ ਹੁਣ ਸਥਿਤੀ ਜਿਹੜੀ ਹੈ ਏਡੀ ਸੌਖੀ ਨਹੀਂ ਹੈਗੀ। ਇਹਦੇ ਵਾਸਤੇ ਕਹਿੰਦੇ ਕਿ 100 ਦੇ ਕਰੀਬ ਜਿਹੜੀਆਂ ਸੰਵਿਧਾਨਕ ਸੋਧਾਂ ਕਰਨ ਦੀ ਜਿਹੜੀ ਲੋੜ ਹੈਗੀ ਹੈ, 100 ਦੇ ਕਰੀਬ ਸੰਵਿਧਾਨਕ ਜਿਹੜੀਆਂ ਸੋਧਾਂ ਕਰਨੀਆਂ ਪੈਣਗੀਆਂ ਤਾਂ ਫਿਰ ਇਹ ਗੱਲ ਜਿਹੜੀ ਕਿਸੇ ਤਨ ਪੱਤਰ ਜਿਹੜੀ ਲੱਗੂਗੀ। ਹੁਣ ਜਿਹੜੀ ਸਥਿਤੀ ਤੁਸੀਂ ਬਿਆਨ ਕਰ ਰਹੇ ਜੀ, ਸਰਕਾਰ ਤਾਂ ਇਹ ਗੱਲ ਪੂਰਨ ਤੌਰ ਤੇ ਅਸੀਂ ਕਹਿ ਸਕਦੇ ਕਿ ਇਸ ਤਿਆਰ ਬਰ ਤਿਆਰ ਆ, ਜਾਂ ਉਹ ਗੱਲ ਉਹਨੇ ਧਾਰ ਲਈ ਆ ਕਿ 2029 ਦੇ ਵਿੱਚ ਚੋਣਾਂ ਜਿਹੜੀਆਂ ਨੇ ਉਹ ਇੱਕ ਰਾਸ਼ਟਰ ਇੱਕ ਚੋਣ ਦੇ ਫਾਰਮੂਲੇ ਦੇ ਤਹਿਤ ਹੋਣਗੀਆਂ, ਲੋਕ ਸਭਾ ਦੀਆਂ, ਵਿਧਾਨ ਸਭਾ ਦੀਆਂ, ਸਥਾਨਕ ਇਕਾਈਆਂ ਤੇ ਈਵਨ ਕਿ ਪੰਚਾਇਤੀ ਚੋਣਾਂ। ਹੁਣ ਸਥਿਤੀ ਜਿਹੜੀ ਆ ਉੱਥੇ ਬੜੀ ਹੋਰ ਤਰੀਕੇ ਦੀ ਬਣ ਜਾਂਦੀ ਹੈ। ਇਹਦੇ ਸੰਬੰਧੀ ਅਜੇ ਕਮੇਟੀ ਵੱਲੋਂ ਜਾਂ ਚੋਣ ਕਮਿਸ਼ਨ ਵੱਲੋਂ ਜਿਹੜਾ, ਮਾਫ ਕਰਨਾ, ਕਾਨੂੰਨ ਕਮਿਸ਼ਨ ਵੱਲੋਂ ਕੋਈ ਵੀ ਜਿਹੜੀ ਚੀਜ਼ ਜਿਹੜੀ ਆ ਸਾਫ਼ ਨਹੀਂ ਕੀਤੀ ਗਈ, ਪਾਰਦਰਸ਼ਤਾ ਨਹੀਂ ਲਿਆਂਦੀ ਗਈ ਕਿ ਹਾਂ ਵੀ ਜਿੰਨਾ ਰਾਜਾਂ ਦੀ ਜਿਹੜੀ ਆ ਮਿਆਦ ਮੰਨ ਲਓ ਕਿ ਸਾਲ ਜਾਂ 2 ਸਾਲ ਰਹਿੰਦੀ ਹੈ, ਕਿ ਉਹਨਾਂ ਨੂੰ ਭੰਗ ਕਰਕੇ ਉਹਨਾਂ ਦੇ ਨਾਲ ਕਰਾਈਆਂ ਜਾਣਗੀਆਂ ਜਾਂ ਉਹ 2 ਸਾਲ ਉਹਨਾਂ ਦੀ ਵੇਟ ਜਿਹੜੀ ਕੀਤੀ ਜਾਊਗੀ। ਹੁਣ ਜੇਕਰ ਕੇਂਦਰ ਦੀ ਸਰਕਾਰ ਜਿਹੜੀ ਹੈ ਜਿਨ੍ਹਾਂ ਰਾਜਾਂ ਦੀ ਮਿਆਦ 1 ਸਾਲ ਜਾਂ 1.5 ਸਾਲ ਰਹਿੰਦੀ, ਜੇਕਰ ਉਹਨਾਂ ਨੂੰ ਤੋੜ ਕੇ 2029 ਚ ਕਰਾਉਂਦੀ ਹੈ, ਤਾਂ ਸਿੱਧੂ ਸਾਹਿਬ ਇਹਦੇ ਨਾਲ ਫਿਰ ਸੰਵਿਧਾਨਕ ਸੰਕਟ ਜਿਹੜਾ ਉਹ ਪੈਦਾ ਹੋ ਸਕਦਾ ਕਿ ਜਿਹੜੇ 3 ਸਾਲ ਜਿਹੜੇ ਬੰਦੇ, ਜਿਹੜੇ 1.5 ਸਾਲ ਜਿਹੜੇ ਉਹ ਬੰਦੇ ਰਹਿ ਗਏ ਹੋਣਗੇ ਜਿਹੜੇ ਉਹਨਾਂ ਉਹ ਕਿਤੇ ਕੋਰਟ 'ਚ ਵੀ ਜਾ ਸਕਦੇ ਕਿ ਹਾਂ ਵੀ। ਸੋ ਇਹਦੇ ਸਾਰੇ ਕ੍ਰਾਈਟੀਰੀਆ ਦੇ ਵਿੱਚ ਜਿਹੜਾ ਉਹਨਾਂ ਨੇ ਕਿਹਾ ਹੈ ਕਿ ਸੰਵਿਧਾਨਕ ਸੋਧਾਂ ਦੀ ਜਿਹੜੀ ਲੋੜ ਹੈਗੀ ਹੈ, ਤੇ ਇਹਦੇ ਸੰਬੰਧੀ ਅਜੇ ਕੇਂਦਰ ਸਰਕਾਰ ਔਰ ਖਾਸ ਤੌਰ ਤੇ ਕਾਨੂੰਨ ਕਮਿਸ਼ਨ ਜਿਸ ਨੇ ਇਹ ਸਾਰਾ ਫਾਰਮੂਲਾ ਤਿਆਰ ਕੀਤਾ, ਉਹ ਸਪਸ਼ਟ ਨਹੀਂ ਹੈਗਾ ਕਿ ਕਿਹਦੇ ਵਾਸਤੇ ਕੀ ਕੀਤਾ ਜਾਊਗਾ, ਕਿ ਕਿਸ ਤਰੀਕੇ ਦੇ ਨਾਲ ਜੇਕਰ ਜਿਮਨੀ ਚੋਣਾਂ ਹੋਣੀਆਂ ਨੇ, ਕਿ ਮੰਨ ਲਓ ਕਿ ਜਿਮਨੀ ਚੋਣ ਇੱਕ ਰਾਜ ਦੇ ਵਿੱਚ ਕਿਸੇ ਉਮੀਦਵਾਰ ਦੀ ਜਾਂ ਲੋਕ ਸਭਾ ਮੈਂਬਰ ਦੀ ਮੌਤ ਹੋ ਜਾਂਦੀ ਹੈ, ਤਾਂ ਕੀ ਫਿਰ ਉਹ 5 ਸਾਲ ਸੀਟ ਖਾਲੀ ਰਹੂਗੀ ਜਾਂ ਦੁਬਾਰਾ ਜਿਮਨੀ ਚੋਣ ਕਰਾਈ ਜਾਊਗੀ? ਕਹਿੰਦੇ ਕਿ ਇਹੋ ਜਿਹੀਆਂ ਬਹੁਤ ਕੁਝ ਇਹੋ ਜਿਹੀਆਂ ਚੀਜ਼ਾਂ ਨੇ ਜਿਹੜਾ ਅੜਿੱਕਾ ਜਿਹੜਾ ਇਹਦੇ ਵਿੱਚ ਬਣ ਸਕਦੀਆਂ ਨੇ। ਪਰ ਦੂਜੇ ਪਾਸੇ ਕਿਉਂਕਿ ਕੇਂਦਰ ਸਰਕਾਰ ਦੀ ਇਹ ਜਿੱਦ ਆ ਕਿ ਅਸੀਂ ਅਜਿਹਾ ਕਰਨਾ ਹੀ ਕਰਨਾ। ਹੁਣ ਇਸ ਮੁੱਦੇ ਦੇ ਉੱਤੇ ਜਿਹੜੀ ਕਾਨੂੰਨੀ ਆਪਣਾ ਵਿਰੋਧੀ ਧਿਰ ਆ ਉਹ ਵੀ ਅੱਗੇ ਆ ਗਈ ਆ। ਉਹ ਕਹਿੰਦੇ ਕਿ ਜੇਕਰ ਇਸ ਤਰੀਕੇ ਨਾਲ ਕੇਂਦਰ ਸਰਕਾਰ ਕਰਦੀ ਆ ਤਾਂ ਇਹ ਸੰਘਵਾਦ ਦੇ ਉਲਟ ਹੈ। ਮੱਲਿਕਾਰਜੁਨ ਖੜਗੇ ਦਾ ਇਹ ਬਿਆਨ ਆ ਕਿ ਜੇਕਰ ਕੇਂਦਰ ਸਰਕਾਰ ਅਜਿਹਾ ਕਰਦੀ ਆ ਤਾਂ ਸੰਘਵਾਦ ਦੇ ਇਹ ਉਲਟ ਜਾਏਗਾ, ਉਸ ਦੀ ਹੱਤਿਆ ਹੋਵੇਗੀ। ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਸੰਵਿਧਾਨ ਦੇ ਵੀ ਵਿਰੁੱਧ ਆ, ਸੰਵਿਧਾਨ ਦੀ ਘੋਰ ਉਲੰਘਣਾ ਹੈਗੀ, ਕਿਉਂਕਿ ਸੰਵਿਧਾਨ ਦੇ ਵਿੱਚ ਕੋਈ ਵੀ ਅਜਿਹਾ ਪ੍ਰਾਵਧਾਨ ਨਹੀਂ ਹੈਗਾ। ਦੂਜੇ ਪਾਸੇ ਜਿਹੜੇ ਕਾਂਗਰਸ ਦੇ ਸੀਨੀਅਰ ਨੇਤਾ ਨੇ, ਜਿਹੜੇ ਪੰਜਾਬ ਕਾਂਗਰਸ ਦੇ ਇੰਚਾਰਜ ਇਸ ਸਮੇਂ 'ਚ ਰਹਿ ਚੁੱਕੇ ਨੇ ਹਰੀਸ਼ ਰਾਵਤ, ਉਹਨਾਂ ਨੇ ਹੋਰ ਦੇ ਦਿੱਤਾ। ਉਹਨਾਂ ਨੇ ਇੰਨੀ ਗੱਲ ਕਹੀ ਆ ਕਿਉਂਕਿ ਆਉਂਦਿਆਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਹਰਿਆਣੇ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਜਾਂ ਇਹਨਾਂ ਰਾਜਾਂ 'ਚ ਚੋਣਾਂ ਹੋਣੀਆਂ ਨੇ, ਤਾਂ ਉੱਥੇ ਭਾਜਪਾ ਨੂੰ ਆਪਣੀ ਹਾਰ ਜਿਹੜੀ ਹੈ ਯਕੀਨੀ ਦਿਖਾਈ ਜਿਹੜੀ ਦੇ ਰਹੀ ਆ, ਤਾਂ ਇਸ ਕਰਕੇ ਲੋਕਾਂ ਦਾ ਧਿਆਨ ਭਟਕਾਉਣ ਕਰਕੇ ਹੀ ਇਸ ਬਿੱਲ ਨੂੰ ਉਹਨਾਂ ਨੇ ਮਨਜ਼ੂਰੀ ਦਿੱਤੀ ਆ। ਤੇ ਕਹਿੰਦੇ ਨੇ ਕਿ ਹਾਲਾਂਕਿ ਇਸ ਬਿੱਲ ਨੂੰ ਪਾਸ ਹੋਣ ਤੋਂ ਬਾਅਦ ਲਾਗੂ ਕਰਾਉਣ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਡਾ ਸਾਹਮਣਾ ਕਰਨਾ ਪੈ ਸਕਦਾ, ਤੇ ਜਿਨ੍ਹਾਂ ਦੋ ਪਾਰਟੀਆਂ ਦੇ ਸਿਰ ਤੇ ਉੱਤੇ ਕੇਂਦਰ ਦੇ ਵਿੱਚ ਭਾਜਪਾ ਆਪਣੀ ਸਰਕਾਰ ਬਣਾਈ ਹੈ, ਕਹਿੰਦੇ ਉਹ ਵੀ ਇਸ ਮੁੱਦੇ ਦੇ ਉੱਤੇ ਕੇਂਦਰ ਨਾਲ ਸਹਿਮਤ ਜਿਹੜੀ ਉਹ ਨਹੀਂ ਹੈਗੀ। ਤਾਂ ਕਹਿੰਦੇ ਨੇ ਹੋ ਸਕਦਾ ਕਿ ਸਰਕਾਰ ਇਸ ਮੁੱਦੇ ਨੂੰ ਸਿਰਫ ਤੇ ਸਿਰਫ ਲੋਕਾਂ ਦਾ ਧਿਆਨ ਭਟਕਾਉਣ ਤੇ ਦੇਸ਼ ਦੇ ਵਿੱਚ ਜਿਨ੍ਹਾਂ ਰਾਜਾਂ ਦੇ ਵਿੱਚ ਹੁਣ ਚੋਣਾਂ ਹੋਣੀਆਂ ਨੇ, ਖਾਸ ਤੌਰ ਤੇ ਦਿੱਲੀ, ਹਰਿਆਣਾ, ਮਹਾਰਾਸ਼ਟਰ, ਤੇ ਇਹਨਾਂ ਵਿੱਚ ਚੋਣਾਂ ਦੇ ਵਿੱਚ ਲੋਕਾਂ ਦਾ ਧਿਆਨ ਭਟਕਾਉਣ ਕਰਕੇ ਹੀ ਉਹਨਾਂ ਨੇ ਇਹ ਫਾਰਮੂਲਾ ਛੱਡਿਆ। ਬਾਕੀ ਵੇਖੋ ਕੇਂਦਰ ਸਰਕਾਰ ਸਿੱਧੂ ਸਾਹਿਬ ਜਿਸ ਤਰ੍ਹਾਂ ਆਪਣੇ ਮੁੱਦੇ ਤੇ ਬੀਤੇ ਦੌਰ ਦੇ ਵਿੱਚ ਧਾਰਾ 370 ਤੋੜੀ ਔਰ ਕੁਝ ਵੀ ਨਹੀਂ ਹੋਇਆ, ਹੋ ਸਕਦਾ ਕਿ ਸਰਕਾਰ ਨੇ ਕੋਈ ਨਾ ਕੁਝ ਫਾਰਮੂਲਾ ਜਿਹੜਾ ਤਿਆਰ ਕੀਤਾ ਹੋਵੇ, ਪਰ ਸਰਕਾਰ ਨੇ ਬਿੱਲ ਜ਼ਰੂਰ ਮਨਜ਼ੂਰੀ ਦੇ ਦਿੱਤੀ ਹੈ, ਪਰ ਇਹਦੇ ਵਿੱਚ ਕਿਹੜੀਆਂ ਕਾਨੂੰਨੀ ਅੜਿੱਕਾਂ ਕਿਸ ਤਰੀਕੇ ਨਾਲ ਦੂਰ ਕਰਦੀਆਂ ਨੇ, ਇਹਦੇ ਸੰਬੰਧੀ ਸਰਕਾਰ ਅਜੇ ਸਪਸ਼ਟ ਜਿਹੜੀ ਨਹੀਂ ਹੈਗੀ। ਹੋ ਸਕਦਾ ਕਿ ਆਉਂਦੇ ਦਿਨਾਂ 'ਚ ਸਰਕਾਰ ਇਹਦੇ ਸੰਬੰਧੀ ਆਪਣਾ ਜਿਹੜਾ ਪੱਖ ਆ ਉਹ ਪੇਸ਼ ਕਰੇ। ਜੀ
ਚਲੋ ਅਣਖ ਸਾਹਿਬ ਦੀ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਆਏ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।